ਹਾਂਜੀ, ਉਧਰੋਂ ਦੂਸਰੇ ਅੱਧ ਦਾ ਕਹਿੰਦੇ ਮੈਚ ਫੇਰ ਸ਼ੁਰੂ ਹੋ ਗਿਆ ਜੀ। ਅਭਿਜੋਤ ਰੇਡ ਤੇ ਹੈ, ਸੰਗਤ ਦੀ ਧਰਤੀ ਦਾ ਜੰਪਲ ਚੋਬਰੇ ਫਲਾਈਆਂ ਬਾਹਾਂ ਤੇ ਉਧਰ ਜੱਫਾ।
ਚੱਲ ਅਭੀ, ਚੱਲ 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 ਚੱਲ, ਗਿਆ ਗਿਆ, ਚੱਲ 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 ਚੱਲ, ਗਿਆ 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 ਗਿਆ, ਚੱਲ ਚੱਲ, ਓ ਚੱਲ, ਓ ਵੈਰੀ ਗੁੱਡ।
ਸੁਣਿਆ ਨਵੇਂ ਖਿਡਾਰੂ ਕਹਿੰਦੇ ਕਾਪੀ ਤੇਰੀ, ਕਈਆਂ ਨੂੰ ਤਾਂ ਰੜ ਕੇ ਮਿੱਤਰਾ ਥਾਪੀ ਤੇਰੀ ਵੇ, ਕਈਆਂ ਨੂੰ ਤਾਂ ਰੜ ਕੇ ਮਿੱਤਰਾ ਥਾਪੀ ਤੇਰੀ ਵੇ। ਕੋਈ ਗੱਲ ਨਹੀਂ ਚੋਬਰਾ, ਇਹ ਜਿੱਤਾਂ ਹਾਰਾਂ ਤਾਂ ਹੁੰਦੀਆਂ ਰਹਿੰਦੀਆਂ ਨੇ। ਹਾਂਜੀ ਹਾਂਜੀ, ਟਾਈਮ ਆਊਟ ਦਾ ਇਸ਼ਾਰਾ ਹੋਇਆ ਜੀ ਰੈਫਰੀ ਸਾਹਿਬਾਨ ਵੱਲੋਂ।
ਹਾਂਜੀ, ਸਾਡੇ ਬੀਐਸਓ ਸਾਹਿਬਾਨ ਨੂੰ ਬੇਨਤੀ ਮੰਚ ਦੇ ਇੱਕ ਸਾਈਡ ਤੋਂ
ਸਰ ਜੀ, ਮਾੜਾ ਜਿਹਾ ਧਿਆਨ ਦਿਓ ਹੁਣ।
ਪ੍ਰੀਤ ਸਿੰਘ ਜੀ ਡੀਐਸਓ ਸਾਹਿਬ, ਉਹਨਾਂ ਨਾਲ ਕੁਝ ਨੁਕਤੇ ਸਾਂਝੇ ਕਰਨੇ ਉਹਨਾਂ ਨੇ। ਸਮੂਹ ਬੀਐਸਓ ਸਾਹਿਬਾਨ ਮੰਚ ਤੇ ਗੁਰਪ੍ਰੀਤ ਸਿੰਘ ਜੀ ਡੀਐਸਓ ਸਾਹਿਬ, ਉਹਨਾਂ ਨੂੰ ਮੈਂ ਲੰਗਰ ਕਮੇਟੀ ਵੱਲੋਂ ਬੇਨਤੀ ਹੈ ਜੀ, ਜੇ ਅਧਿਆਪਕ ਸਾਹਿਬਾਨ ਖਾਣਾ ਖਾਣ ਵੱਲੋਂ ਰਹਿੰਦੇ ਨੇ, ਕਿਰਪਾ ਕਰਕੇ ਆਪਣਾ ਖਾਣਾ ਜ਼ਰੂਰ ਖਾ ਲਓ ਜੀ, ਤਾਂ ਉਹਨਾਂ ਨੇ ਆਪਣਾ ਕੰਮ ਸਮੇਟਣਾ ਹੁੰਦਾ ਫਿਰ।
ਬੇ- ਬਾ-
ਲੰਗਰ ਕਮੇਟੀ ਵੱਲੋਂ ਬੇਨਤੀ ਹੈ।
ਨਹੀਮ ਫੇਰ ਰੇਡ ਤੇ ਜੀ ਕਹਿੰਦੇ ਨਹੀਮ ਭਗਤੇ ਦੀ ਧਰਤੀ ਦਾ ਚੋਬਰ ਹੈ। ਕਹਿੰਦੇ ਕੌਰ ਤੁਮੇ ਨੂੰ ਮਾੜਾ ਆਖਣ ਤੇ ਪਿੰਡਾਂ ਵਿੱਚ ਦਵਾਈ ਦੇ, ਉਹ ਨੀਤ ਦੇ ਭੁੱਖੇ ਕਦੇ ਨਾ ਰੱਜਣ, ਲੋਕਾਂ ਨਹੀਂ ਅਜਮਾਈ ਦੇ।
ਫਤਿਹ, ਚੱਕ ਲੈ। ਓ ਜਾ।
ਪੱਥਰ ਚੱਟਦਾ ਮੁੱਲ ਨਹੀਂ ਹੁੰਦਾ। ਉਹ ਆ ਜੀ, ਉਹ ਪੰਜ ਸੌ ਰੁਪਏ ਦਾ ਇਨਾਮ ਆ ਗਿਆ ਫੇਰ ਸੰਦੀਪ ਕੁਮਾਰ ਜੀ ਦੇ ਵੱਲੋਂ। ਸੰਦੀਪ ਕੁਮਾਰ ਵੱਲੋਂ ਨਹੀਮ ਨੂੰ ਪੰਜ ਸੌ ਰੁਪਏ ਦਾ ਇਨਾਮ ਹੈ ਜੀ। ਇਹਨਾਂ ਦੇ ਟੀਮ ਇੰਚਾਰਜ ਸਾਹਿਬਾਨ ਨੋਟ ਕਰ ਲੈਣ, ਉਹ ਪੰਜ ਸੌ ਰੁਪਏ ਮੈਥੋਂ ਲੈ ਲੈਣ ਜੀ। ਸੰਜੀਵ ਕੁਮਾਰ ਇੰਸਟੀਚਿਊਟ ਦਾ ਪੁੱਤਰ
ਚੱਲ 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 ਚੱਲ, ਗਿਆ ਬਾ ਓਏ।
ਸਾਡੇ ਏਜੰਟ ਨੇ। ਹਾਂਜੀ, ਉਧਰੋਂ ਨੰਬਰ ਕਹਿੰਦੇ ਸੰਗਤ ਦੇ ਖਾਤੇ ਦੇ ਵਿੱਚ ਜੁੜ ਗਿਆ ਜੀ। ਕਹਿੰਦੇ ਇਧਰੋਂ ਭਗਤੇ ਦੀ ਧਰਤੀ ਦਾ ਚੋਬਰ ਫੇਰ ਗਰਾਊਂਡ ਦੇ ਵਿੱਚ ਪਹੁੰਚਿਆ ਜੀ। ਕਹਿੰਦੇ ਝੁਕਿਆ ਚੋਬਰ
ਛੱਡ।
ਤੇ ਉਧਰੋਂ
ਫਤਿਹ, ਕੈਂਚੀ ਮਾਰ ਯਾਰ ਓਏ।
ਬੁੱਟ ਖਾਣ ਦੀ ਕੋਸ਼ਿਸ਼ ਦੇ ਵਿੱਚ
ਆ ਗਿਆ।
ਹੁਣ ਦੇਖਦੇ ਆ ਕਿ ਕਿਹਦੀ ਕਿਸਮਤ ਚਮਕਦੀ ਹੈ ਜੀ। ਉਧਰੋਂ ਜੱਫਾ ਪੈੜਾ ਲੱਗ ਗਿਆ। ਕਹਿੰਦੇ
ਵਾਹ ਓਏ।
ਕਹਿੰਦੇ ਜਿੱਦਬਾਜ਼ੀ ਵਿੱਚ ਛੱਡੇ ਭਗਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਨੇ।
ਚੱਲ ਚੱਲ।
ਬਾਹਰੇ ਤੱਤੇ ਤਵੇ ਤੇ ਰੋਟੀ ਰਿੜਦੀ ਹੁੰਦੀ ਹੈ, ਉਹ ਤੁੜਕਾ ਤੁੜਕਾ ਕਰਕੇ ਗੱਡੀ ਚੜ੍ਹਦੀ ਹੁੰਦੀ ਹੈ, ਤੁੜਕਾ ਤੁੜਕਾ ਕਰਕੇ ਗੱਡੀ ਚੜ੍ਹਦੀ ਹੁੰਦੀ ਹੈ, ਤੁੜਕਾ ਤੁੜਕਾ ਚੜ੍ਹਦੀ ਹੁੰਦੀ ਹੈ।
ਵਾਹ ਓਏ।
ਕਹਿੰਦੇ ਚੇਨ ਟੁੱਟ ਗਈ ਸੀ ਤੇ ਉਧਰੋਂ ਰੈਫਰੀ ਸਾਹਿਬਾਨ ਦਾ ਇਸ਼ਾਰਾ ਹੋ ਗਿਆ ਜੀ। ਨੰਬਰ ਸੰਗਤ ਦੇ ਖਾਤੇ ਦੇ ਵਿੱਚ ਜੁੜ ਗਿਆ ਜੀ। ਕਹਿੰਦੇ ਉਧਰੋਂ ਨਹੀਮ ਰੇਡ ਤੇ ਆ ਜੀ, ਪੰਜ ਸੌ ਰੁਪਏ ਦਾ ਇਨਾਮ ਜਿੱਤ ਚੁੱਕਿਆ ਹੈ ਚੋਬਰ। ਭਗਤੇ ਦੀ ਧਰਤੀ ਦਾ ਜੰਪਲ ਇਹ ਜਾਂ ਕੋਈ
ਜਾਵੇ ਨਾ ਫਤਿਹ।
ਤੇ ਉਦੋਂ ਵੇਖਦੇ ਆ, ਵੇਖਦੇ ਆ ਤੇ ਵੇਖਦੇ ਆ, ਤੇ ਚੋਬਰ ਨੇ ਇੱਕ ਨੰਬਰ ਦਾ ਵਾਧਾ ਕਰਤਾ ਭਗਤ ਦੀ ਟੀਮ ਦੇ ਵਿੱਚ।
ਹਾਂਜੀ, ਅਸੀਂ ਇੱਕ ਸਨਮਾਨ ਕਰਨਾ ਹੈ ਅਹ ਸਰਦਾਰ ਨਿਰਮਲ ਸਿੰਘ ਜੀ ਚੌਧਰੀ, ਰਣਜੀਤ ਸਿੰਘ ਜੀ ਮੈਂਬਰ, ਜਗਸੀਰ ਸਿੰਘ ਜੀ ਮੈਂਬਰ।
ਚੱਲ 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 ਚੱਲ।
ਮੈਂਬਰ ਸਾਹਿਬ ਜਗਾਰਾਮ ਤੀਰਥ। ਤੇ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਜਸਵਿੰਦਰ ਕੌਰ ਜੀ ਚੌਧਰੀ, ਸਰਪੰਚ, ਪੰਜਾਬ ਮਹਿਲਾ commission member, zone incharge Malwa West, Aam Aadmi party, ਤੇ ਸਾਡੇ ਮੁੱਖ ਮਹਿਮਾਨ ਸਰਦਾਰ ਹਰਮੰਦਰ ਸਿੰਘ ਜੀ ਬਰਾੜ,
ਬਾ ਟੋਪੂ ਕੈਂਚੀ ਮਾਰ ਦੇ।
ਸਾਡੇ ਮੈਂ- ਬਹੁਤ ਹੀ ਸਤਿਕਾਰਯੋਗ ਮੈਡਮ ਮਨਿੰਦਰ ਕੌਰ ਜੀ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ, ਤੇ ਬਹੁਤ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਲਖਵਿੰਦਰ ਸਿੰਘ ਜੀ, ਬਲਾਕ ਸਿੱਖਿਆ ਅਫਸਰ ਤਲਵੰਡੀ ਸਾਬੋ, ਉਹਨਾਂ ਨੂੰ ਕਿ ਸਾਡਾ ਇਹ ਸਨਮਾਨ ਹੈ ਜਿਹੜਾ
ਕੈਂਚੀ ਲੱਗੇ ਤੋਂ ਬਾਹਰ ਨਹੀਂ ਕਰ ਸਕਦਾ, ਕੈਂਚੀ ਲੱਗੀ ਪਈ ਆ।
ਆਏ ਹੋਏ ਮਹਿਮਾਨਾਂ ਇਸ ਮੰਚ ਤੋਂ ਕਰਨਗੇ ਨਿਰਮਲ ਸਿੰਘ ਜੀ ਚੌਧਰੀ,
ਕੈਂਚੀ। ਸ਼ਾਬਾਸ਼।
ਬੀਪੀਓ ਦਿਲਬਾਗ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਨਾਲ ਆਉਣਗੇ ਨਿਰਮਲ ਸਿੰਘ ਜੀ ਚੌਧਰੀ, ਰਣ- ਮੈਂਬਰ ਸਾਹਿਬ।
ਚੱਲ ਵੀ ਚੱਲ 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 ਅ, ਚੱਲ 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 ਚੱਲ, ਵੈਰੀ ਗੁੱਡ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਚੁੱਪਾ, ਕੋਈ ਗੱਲ ਨਹੀਂ।
ਜਗਸੀਰ ਸਿੰਘ ਜੀ ਮੈਂਬਰ ਸਾਹਿਬ।
ਚੂਸੋ ਯਾਰ, ਪੰਜਾਬ ਦਾ ਨਹੀਂ ਕੋਈ ਸੱਦੋ ਜੋਗੀ, ਇੱਥੋਂ ਦੇ ਤਾਂ ਵੈਦ ਹੀ ਖੁਦ ਹੋ ਗਏ ਰੋਗੀ, ਇੱਥੋਂ ਦੇ ਤਾਂ ਵੈਦ ਹੀ ਖੁਦ ਹੋ ਗਏ ਰੋਗੀ। ਨਹੀਂ ਫੋਨ ਤੇ ਕਹਿੰਦੇ।
ਉਹ ਫਤਿਹ, ਕੈਂਚੀ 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 ਕੈਂਚੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਮੇਰਾ ਸ਼ੇਰ, ਸ਼ੇਰ ਛੱਡੀ ਨਾ, ਪੱਕਾ ਰੱਖੀ।
ਚੱਲ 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 ਹੋ ਗਿਆ, ਚੱਲ ਚੱਲ। ਵਾਹ ਓਏ।
ਕਸਾਉਣਾ ਸੀ ਹੁਣ ਪਤਾ, ਕਸਾਉਣਾ ਸੀ ਹੁਣ ਆ ਗਿਆ ਸੀ ਲੋਟ।
ਵਾਹ ਜੀ ਵਾਹ, ਬਹੁਤ ਸੋਹਣੇ ਜਾਫ ਲਾਈ ਆ ਮੁੰਡੇ ਨੇ ਕਹਿੰਦੇ।
ਦਿਲਬਾਗ ਸਿੰਘ ਜੀ ਬੀਪੀਓ ਸਾਹਿਬ।
ਚੱਲ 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 ਓ ਚੱਲ ਚੱਲ ਚੱਲ, ਵਾਹ ਓਏ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਹੁਤ ਬਹੁਤ ਸ਼ੁਕਰੀਆ। ਖੁਸ਼ੀ ਮਨਾਈਏ ਜਿੱਤਾਂ ਦੀ ਤੇ ਨਾ ਹਾਰੋਂ ਡਰੀਏ, ਤੇ ਉੱਚਾ ਬੋਲ ਨਾ ਬੋਲੀਏ ਤੇ ਤਾਰੋ ਡਰੀਏ।
ਟੋਪੂ ਜਾਵੇ ਨਾ, ਜਾਵੇ ਨਾ, ਜਾਵੇ ਨਾ।
ਕਹਿੰਦੇ ਜਿੱਤਣ ਦਾ ਅਮਲ ਹੁੰਦਾ ਤੇ ਕਦੇ ਹਾਰ ਦਾ ਅਮਲ ਹੁੰਦਾ। ਉਹ ਜਿੱਤਣ ਦਾ ਅਮਲ ਕਦੀ ਹੁੰਦਾ ਤੇ ਹਾਰੀ
ਵਾਹ ਓਏ।
ਸੰਗਤ ਦੇ ਚੋਬਰ ਨੇ ਜੱਫਾ ਲਾਇਆ ਹੈ।
ਗੋਨਿਆਣਾ ਬਲਾਕ ਦੀ ਟੀਮ ਦਾ ਸਨਮਾਨ ਕਰਨਾ ਜੀ ਅਸੀਂ।
ਅਭੀ ਜੋ ਅਭੀ ਅਸੀਂ ਕਹਿੰਦੇ ਸੰਗਤ ਦੀ ਧਰਤੀ ਦਾ ਚੋਬਰ।
ਚੱਲ ਵੀ ਚੱਲ ਚੱਲ ਚੱਲ, ਸ਼ਾਬਾਸ਼ ਓਏ।
ਹਲਕੇ ਟੱਚ ਦੇ ਨਾਲ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਜੀ ਕਹਿੰਦੇ ਚੋਬਰ।
ਤੇਰੀ ਤੋੜ ਕੇ ਫੜਨਾ ਇਹ।
ਮੈਂ ਥੋੜੇ ਟਾਈਮ ਰਹਿ ਗਿਆ।
ਬਾਹਰ ਗਰਾਊਂਡ ਦੇ ਪਿਆਰ ਪੂਰਾ ਤੇ ਅੰਡਰਗਰਾਉਂਡ ਦੇ ਐਂਟੀ ਇੱਕ ਦੂਜੇ ਨੂੰ ਵੱਧ ਗੋਨਿਆਂ ਦੀ ਟੀਮ ਦੀ।
ਹਾਂ ਹਾਂ, ਖਿੱਚ ਖਿੱਚ, ਛੱਡ ਜਲਦੀ। ਚੱਲ, ਉਹ ਟੋਪੂ ਫੜ ਲੈ ਫੜ।
ਚੋਬਰਾ ਲੇਡੀ ਕਾ ਚੜਿਆ, ਇਹਨੂੰ ਨਹੀਮ ਕਹਿੰਦੇ ਆ ਜੀ।
ਹਾਂਜੀ, ਗੋਨਿਆਣਾ ਦੀ ਟੀਮ ਦਾ ਸਨਮਾਨ ਇਸ ਮੰਚ ਤੋਂ ਕਰਨਾ ਅਸੀਂ।
ਚੱਲ ਓ ਚੱਲ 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 ਚੱਲ।
ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਮਨਿੰਦਰ ਕੌਰ ਜੀ, ਜ਼ਿਲ੍ਹਾ ਸਿੱਖਿਆ ਅਫਸਰ।
ਓਏ ਹੌਂਕਾ ਮਾਰ ਯਾਰ। ਚੱਲ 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 ਚੱਲ, ਗਿਆ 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 ਗਿਆ। ਚੱਲ, ਖਿੱਚ ਲੈ ਖਿੱਚ ਲੈ ਖਿੱਚ ਲੈ ਖਿੱਚ ਲੈ। ਚੱਲ
ਕੰਨੀ ਤੇ ਰੇਡਰ।
ਚੱਲ।
ਚੱਲਣਾ ਕੰਮ ਕੀ ਜੱਫੀ ਦਾ ਜੇ ਚੜ੍ਹਦੇ ਕੰਨੀ ਤੇ ਰੇਡਰ। ਉਹ ਵਾਹ ਜੀ ਵਾਹ, ਗੁੱਡ ਜਜਮੈਂਟ ਔਰ ਰੈਫਰੀ ਸਾਹਿਬ।
ਆ!